ਮੇਰਾ ਨਾਮ ਪਵਨ ਕੁਮਾਰ ਹੈ ਜੀ।
ਪਵਨ ਜੀ, ਕਿਹੜਾ ਇਲਾਕਾ?
ਇਹ ਥਾਣਾ ਇਸਲਾਮਾਬਾਦ ਇਲਾਕਾ ਜੀ।
ਹਾਂਜੀ, ਕੀ ਗੱਲ ਹੋਈ?
ਰਾਤ 3:05 ਤੇ ਜੀ ਬਹੁਤ ਜ਼ਬਰਦਸਤ ਧਮਾਕੇ ਦੀ ਆਵਾਜ਼ ਆਈ, ਜਿਹਨੂੰ ਸੁਣ ਕੇ ਅਸੀਂ ਵੀ ਸਾਰੇ ਘਬਰਾ ਗਏ। ਲੇਕਿਨ ਯਕਦਮ ਅਸੀਂ ਉੱਠ ਪਏ, ਲੇਕਿਨ ਇੰਨਾ ਜ਼ਬਰਦਸਤ ਧਮਾਕਾ ਦੀ ਆਵਾਜ਼ ਸੁਣ ਕੇ ਸਾਰੇ ਲੋਕ ਬਾਹਰ ਆਏ, ਲੇਕਿਨ ਸਾਨੂੰ ਇਹ ਨਹੀਂ ਪਤਾ ਚੱਲ ਸਕਿਆ ਵੀ ਇਹ ਬੰਬ ਜਿਹੜਾ ਹੈ, ਬੰਬ ਟਾਈਪ ਆਵਾਜ਼ ਕਿੱਥੋਂ ਆਈ ਹੈ। ਔਰ ਫਿਰ ਅਸੀਂ ਸਾਰੇ ਇੱਧਰ ਉੱਧਰ ਵੇਖ ਕੇ ਤੇ ਆਪਣੇ ਘਰਾਂ ਦੇ ਵਿੱਚ ਵਾਪਸ ਚੱਲ ਗਏ, ਕਿਉਂਕਿ ਇੱਕ ਦਹਿਸ਼ਤ ਦਾ ਮਾਹੌਲ ਹੁੰਦਾ, ਇੱਕ ਡਰ ਦਾ ਮਾਹੌਲ ਹੈ। ਤੇ ਅਸੀਂ ਵੀ ਸਾਰੇ ਥਾਣਾ ਇਸਲਾਮਾਬਾਦ ਲਾਗੇ ਰਹਿੰਦੇ, ਅਸੀਂ ਵੀ ਸਾਰੇ ਘਬਰਾ ਗਏ ਹਾਂ, ਡਰ ਗਏ ਹਾਂ ਕਿ ਇਹ ਕ੍ਰਮਵਾਰ ਜਿਹੜਾ ਮਜੀਠੇ ਥਾਣੇ 'ਚ ਕਦੀ ਹਮਲਾ ਹੋ ਰਿਹਾ, ਕਦੀ ਕਿਸੇ ਥਾਣੇ ਤੇ ਹਮਲਾ ਹੋ ਰਿਹਾ, ਇਹ ਕਿਤੇ ਥਾਣੇ ਕਿਸੇ 'ਚ ਹਮਲਾ ਤਾਂ ਨਹੀਂ ਸੀ ਜਾਂ ਕਿਤੇ ਲਾਗੇ ਚਾਗੇ ਕੋਈ ਬੰਬ ਨੁਮਾ ਆਵਾਜ਼ ਤੇ ਨਹੀਂ ਸੀ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਦੇਖ ਕੇ ਘਬਰਾ ਗਏ ਆ ਕਿ ਪੰਜਾਬ ਫਿਰ ਕਿਸ ਰਸਤੇ ਵੱਲ ਜਾ ਰਿਹਾ ਹੈ ਇਸ।
ਪਵਨ ਜੀ, ਵੇਖਿਆ ਗਿਆ ਥਾਣੇ ਇਸਲਾਮਾਬਾਦ ਦੇ ਅੰਦਰ ਵੀ ਪੁਲਿਸ ਮੁਲਾਜ਼ਮ ਸਵੇਰ ਦੇ ਲੱਗੇ, ਬੱਤੀਆਂ ਬੁੱਤੀਆਂ ਠੀਕ ਕਰਨ ਦੇ, ਸਭ ਕੁਝ, ਟੀਨਾਂ ਟੂਨਾਂ ਉੱਡੀਆਂ ਪਈਆਂ ਨੇ।
ਹਾਂਜੀ, ਨਹੀਂ ਲੱਗਦਾ ਕਿ ਜਿਹੜਾ ਹਮਲਾ ਹੈ ਉਹ ਥਾਣਾ ਇਸਲਾਮਾਬਾਦ 'ਚ ਹੀ ਹੋਇਆ ਹੈ, ਲੇਕਿਨ ਹੁਣ ਜਿਸ ਤਰ੍ਹਾਂ ਅਸੀਂ ਮੌਕੇ ਤੇ ਜਿਹੜਾ ਵਾ ਉਹ ਜੱਜ ਨਹੀਂ ਕਰ ਪਾਏ ਵੀ ਹਮਲਾ ਹੋਇਆ ਕਿੱਥੇ, ਲੇਕਿਨ ਧਮਾਕਾ ਐਡਾ ਜ਼ਬਰਦਸਤ ਸੀ ਕਿ ਅਸੀਂ ਪੰਜਾਬ ਦਾ ਪਹਿਲਾ ਮਾਹੌਲ ਦੇਖਿਆ, ਇਸ ਤਰ੍ਹਾਂ ਲੱਗਦਾ ਸੀ ਜਿਸ ਤਰ੍ਹਾਂ ਕਿਸੇ ਨੇ ਵਿਸਫੋਟਕ ਸਮੱਗਰੀ ਬੜੀ ਜ਼ਬਰਦਸਤ ਤਰੀਕੇ ਦੇ ਨਾਲ ਚਲਾਈ ਹੈ। ਇਹਨੂੰ ਦੇਖ ਕੇ ਅਸੀਂ ਬਹੁਤ ਸਾਰੇ ਘਬਰਾਏ ਹੋਏ ਹਾਂ, ਸਾਡਾ ਇਲਾਕਾ ਵੀ ਸਾਰਾ ਘਬਰਾ ਗਿਆ ਕਿ ਕਿਸ ਤਰ੍ਹਾਂ ਕਿਉਂ ਹੋ ਰਿਹਾ।
ਆਵਾਜ਼ ਤੇ ਕਾਫੀ ਆਈ, ਉੱਠ ਕੇ ਬਹਿ ਗਏ ਅਸੀਂ। ਬਹੁਤ ਜ਼ਿਆਦਾ ਆਈ ਆਵਾਜ਼, ਬੱਚੇ ਉੱਠ ਕੇ ਬਹਿ ਗਏ ਆ। ਅੰਦਰ ਫੋਟੋਆਂ ਉਹ ਡਿੱਗ ਪਈਆਂ। ਅੱਜ ਵੇਖੋ ਇੰਨਾ ਕੁ ਹੋਇਆ, ਕੱਲ੍ਹ ਨੂੰ ਚਾਂਸ ਜ਼ਿਆਦਾ ਵੀ ਹੋ ਸਕਦਾ।
ਕਿੰਨੇ ਕੁ ਵਜੇ ਦਾ ਟਾਈਮ
ਕਿੰਨੇ ਕੁ ਵਜੇ ਦਾ ਟਾਈਮ ਸੀਗਾ?
ਟਾਈਮ ਕੋਈ 3 ਦਾ ਕਰੀਬ ਦਾ ਲੱਗ ਗਈ ਹੈ।
ਅੱਛਾ, ਕਿੰਨੀ ਕੁ ਆਵਾਜ਼ ਆਈ ਸੀ? ਕਾਫੀ ਤੇਜ਼ ਆਵਾਜ਼ ਸੀ?
ਬਹੁਤ ਜ਼ਿਆਦਾ।
ਅੱਛਾ।
ਕਿਹੜਾ ਇਲਾਕਾ ਕਿਹੜਾ ਜੀ?
ਇਸਲਾਮਾਬਾਦ, ਸ਼ਿਵ ਕਲੋਨੀ।
ਬੇਟਾ, ਤੁਸੀਂ ਵੀ ਸੁਣੀ ਆਵਾਜ਼? ਕਿੰਨੇ ਕੁ ਵਜੇ ਦਾ ਟਾਈਮ ਸੀ?
3 ਵਜੇ। ਹਾਂਜੀ, ਤੇ ਬਹੁਤ ਤੇਜ਼ ਆਵਾਜ਼ ਸੀ।
ਅੱਛਾ।
ਏਦਾਂ ਲੱਗਾ ਜਿਵੇਂ ਕੋਈ ਚੀਜ਼ ਡਿੱਗ ਕੇ ਕੱਚ ਟੁੱਟਾ ਹੁੰਦਾ।
ਅੱਛਾ।
ਇਸ ਤਰ੍ਹਾਂ ਆਵਾਜ਼।
ਕਾਫੀ ਤੇਜ਼ ਸੀ।
ਪਤਾ ਲੱਗਾ ਕਿੱਥੇ ਹੱਥ ਮਾਰਿਆ?
ਅਸੀਂ ਦੋਨੇ ਉੱਪਰ ਆ, ਬੱਚੇ ਉੱਪਰ।
ਇੱਥੇ ਆਵਾਜ਼ ਆਈ, ਪਰ ਬਾਹਰ ਨਹੀਂ ਵੇਖਿਆ ਕਿਸੇ ਨੇ।
ਇਹ ਸਮਾਂ ਕਿੰਨੇ ਕੁ ਦਾ, ਟਾਈਮ ਕਿੰਨੇ ਕੁ ਦਾ ਸੀ?
3 ਕੁ ਵਜੇ ਹੋਇਆ ਵਾ ਇਹ, ਕਿਉਂਕਿ ਮੈਂ ਉੱਠ ਕੇ ਟਾਈਮ ਚੈੱਕ ਕੀਤਾ।
ਕਿੰਨੀ ਕੁ ਤੇਜ਼ ਆਈ ਆਵਾਜ਼?
ਬਹੁਤ ਤੇਜ਼ ਸੀਗੀ, ਏਦਾਂ ਲੱਗਾ ਕੋਈ ਚੀਜ਼ ਡਿੱਗ ਕੇ ਟੁੱਟ ਗਈ।
ਉਹਦੇ ਬਾਅਦ ਨੀਂਦ ਕਿੱਥੇ ਆਈ ਫਿਰ?
ਕੱਚ ਦੀ ਆਵਾਜ਼ ਆਈ।
ਨੀਂਦ ਹੀ ਨਹੀਂ ਆਈ, ਬਹੁਤ ਜ਼ਿਆਦਾ ਉਹ ਧਮਾਕਾ ਪਿਆ।
ਪਰ ਪੁਲਿਸ ਵਾਲਿਆਂ ਦਾ ਬੀਜੀ ਕਹਿਣਾ ਇੱਥੇ ਕੁਝ
ਹਾਂ।
ਪੁਲਿਸ ਵਾਲਾ ਕਹਿਣਾ ਕੁਝ ਹੋਇਆ ਹੀ ਨਹੀਂ।
ਲੈ ਧਮਾਕਾ, ਤੁਸੀਂ ਫੋਟੋਆਂ ਵੇਖੋ ਅੰਦਰ ਡਿੱਗੀਆਂ ਹੋਈਆਂ ਸਾਡੀਆਂ। ਦੇਖੋ ਡਿੱਗੀ ਆ, ਆਈ ਨਹੀਂ। ਆ ਬਾਕੀ ਚੁੱਕੀਆਂ ਫੋਟੋਆਂ।
ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਦੇ ਹਾਂ।
ਆ ਛੋਟੇ ਕਾਕੇ ਵੀ ਥੱਲੇ ਆਏ ਆ, ਨਿੱਕੇ ਬੱਚਿਆਂ ਦੇ।
ਆਵਾਜ਼ ਡਿਸਟਰਬ ਹੋ ਗਈ ਸਾਰੀ।
ਆ ਵੇਖੋ, ਆ ਵੇਖੋ, ਆ ਕੰਧ ਹਿੱਲੀ।
ਆ ਛੋੜ।
ਆ ਕੰਧ ਹਿੱਲੀ।
ਚੱਲ ਠੀਕ ਹੈ।
ਜਿਹੜਾ ਬਲਾਸਟ ਹੋਇਆ?
ਨਹੀਂ, ਇੱਥੇ ਤੇ ਕੋਈ ਬਲਾਸਟ ਨਹੀਂ ਹੋਇਆ।
ਮਹੱਲੇ ਵਾਲੇ ਤਾਂ ਕਹਿੰਦੇ ਦੋ ਤਿੰਨ ਜਣੇ ਪਿੱਛੇ ਸਾਰੀ ਜਨਾਨੀਆਂ ਕਹਿੰਦੇ 3 ਕੁ ਵਜੇ ਦੇ ਕਰੀਬ ਬਲਾਸਟ ਹੋਇਆ।
ਸਰ, ਸਵੇਰੇ 4 ਵਜੇ, ਸਵੇਰੇ 4 ਵਜੇ ਦੇ ਇੱਥੇ ਆ। ਸਵੇਰੇ ਪੁਲਿਸ ਸਫਾਈ ਕੀਤੀ ਗਈ ਆ, ਟੀਨਾਂ ਲਿਆ ਕੇ ਪਾਈਆਂ ਗਈਆਂ ਉੱਤੇ।
ਬਿਲਕੁਲ ਨਹੀਂ, ਕੋਈ ਆਲਰੇਡੀ ਸਾਡੀ ਰਿਪੇਅਰ ਚੱਲੀ, ਟੀਨਾਂ ਤਾਂ ਕੋਈ ਨਹੀਂ ਪਈਆਂ ਗਈਆਂ।
ਰਿਪੇਅਰ ਭਾਜੀ ਸਵੇਰੇ 4 ਵਜੇ ਥੋੜੀ ਚੱਲੀ ਹੈ।
ਨਹੀਂ, ਨਹੀਂ, ਮੈਂ ਕਿਹਾ ਅੱਜ ਤੇ ਰਿਪੇਅਰ ਚੱਲੀ ਕੋਈ ਨਹੀਂ।
ਆਂਢ ਗੁਆਂਢ ਕਹਿ ਰਹੇ ਕਿ
ਆਂਢ ਗੁਆਂਢ ਕਹਿੰਦੇ ਬਲਾਸਟ ਦੀ ਆਵਾਜ਼ ਆਈ।
ਕੋਈ ਨਹੀਂ ਆਈ। ਮੈਂ ਕਿਹਾ ਅਸੀਂ ਤੇ ਸਾਡੇ ਸੰਤਰੀ ਇੱਥੇ ਆ, ਬਕਾਇਦਾ ਸਾਡਾ ਥਾਣਾ ਇਹ ਬਿਲਕੁਲ ਸੇਫ ਆ, ਕੋਈ ਇਹੋ ਜਿਹੀ ਗੱਲ ਹੀ ਨਹੀਂ।
ਪਰ ਸਾਨੂੰ
ਦੂਰ ਧਮਾਕੇ ਦੀ ਆਵਾਜ਼ ਕਿਤੇ ਕਿਤੇ ਕਹਿੰਦੇ ਨੇ ਲੋਕ, ਉਹ ਮੈਂ ਵੀ ਦੇਖ ਰਿਹਾ, ਸਾਡੇ ਥਾਣੇ ਨਹੀਂ ਹੋਈ।
ਪਰ
ਮਤਲਬ ਸਾਡੇ ਥਾਣੇ ਨਹੀਂ ਹੋਈ, ਕਿਤੇ ਹੋਰ ਹੋਈ ਗਈ ਗੱਲ ਵੱਖਰੀ ਆ।
ਆਂਢ ਗੁਆਂਢ ਵਾਲੇ ਕਹਿੰਦੇ
ਆਂਢ ਗੁਆਂਢ ਨੇ ਵੀ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸ ਰਿਹਾ ਨਾ ਕਿ ਸਾਡੇ ਥਾਣੇ ਦੇ ਵਿੱਚ ਕੋਈ ਧਮਾਕੇ ਦੀ ਗੱਲ ਨਹੀਂ ਹੋਈ।
ਜੀਵਨ ਫੌਜੀ ਨੇ, ਜੀਵਨ ਫੌਜੀ ਨੇ ਜ਼ਿੰਮੇਵਾਰੀ ਵੀ ਲਈ ਹੈ ਭਾਜੀ।
ਮੈਂ ਨਹੀਂ ਜੀਵਨ ਫੌਜੀ ਨੂੰ ਜਾਣਦਾ, ਨਾ ਮੈਂ ਅੱਜ ਤੱਕ ਸੁਣੀ ਆ ਕਿਹੜੀ ਕੋਈ ਗੱਲਬਾਤ ਹੈਗੀ ਆ। ਲੇਕਿਨ ਕਿਤੇ ਦੂਰ ਮੈਂ ਵੀ ਕਰਦਾ, ਇਸੇ ਕਰਕੇ ਕਰ ਰਿਹਾ, ਕਿਤੇ ਦੂਰ ਧਮਾਕੇ ਦੀ ਕੋਈ ਆਵਾਜ਼ ਆਈ, ਸਾਡੇ ਥਾਣੇ ਦੇ ਵਿੱਚ ਕੋਈ ਧਮਾਕਾ ਨਹੀਂ ਹੋਇਆ।
ਅੱਛਾ ਜੀ।
ਨਾ ਕੋਈ ਇਹੋ ਜਿਹੀ ਗੱਲ ਆ।
ਠੀਕ ਹੈ। ਹਾਂਜੀ। ਕਿੰਨੀ ਕੁ ਤੇਜ਼ ਬਲਾਸਟ ਹੋਇਆ ਸੀਗਾ ਜੀ?
ਅੰਦਰ ਆ ਕੇ ਮੈਂ ਕਿਹਾ ਫੋਟੋਆਂ ਤੱਕ ਡਿੱਗੀਆਂ ਹੋਈਆਂ।
ਖੋਲੋ ਬੂਹਾ ਫਿਰ, ਖੋਲੋ। ਹਾਂਜੀ ਸਰ, ਜਿਹੜਾ ਦੱਸਿਆ ਜਾ ਰਿਹਾ ਕਿ ਥਾਣਾ ਇਸਲਾਮਾਬਾਦ ਦੇ ਵਿੱਚ ਜਾਂ ਬਾਹਰ ਬਲਾਸਟ ਹੋਇਆ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਤੁਹਾਡੇ ਸਾਹਮਣੇ ਆਪਾਂ ਥਾਣੇ ਦੇ ਅੰਦਰ ਬੈਠੇ ਆ, ਐਸਐਚਓ ਸਾਹਿਬ ਦੇ ਰੂਮ ਦੇ ਵਿੱਚ। ਕੋਈ ਮਤਲਬ ਬੜਾ ਟਰਾਂਸਪੇਰੈਂਟਲੀ ਤੁਹਾਡੇ ਨਾਲ ਸਾਰਿਆਂ ਨਾਲ ਵੀ ਆਪਾਂ ਰਾਊਂਡ ਲਾਇਆ। ਇਹਦੇ ਚ ਗੱਲ ਇਹ ਹੈ ਸਿੰਪਲ ਕਿ ਕਮਿਸ਼ਨਰੇਟ ਪੁਲਿਸ ਵੱਲੋਂ ਅਸੀਂ 10 ਬੰਦੇ ਪਹਿਲਾਂ ਫੜੇ ਸੀ ਔਰ ਯੂਏਪੀਏ ਦਾ ਅਨਲੌਫੁਲ ਐਕਟੀਵਿਟੀਜ਼ ਦੇ ਵਿੱਚ, ਉਹਦੇ ਚ ਇਹੀ ਜਿਹੜਾ ਮੋਡਿਊਲ ਬਾਰੇ ਆਪਾਂ ਗੱਲ ਕਰ ਰਹੇ ਹਾਂ, ਇਹ ਸਾਰੇ ਵਿੱਚ ਸ਼ਾਮਲ ਸੀਗੇ। ਉਹਦੇ ਨਾਲ ਇਹਨਾਂ ਨੂੰ ਬੜਾ ਵੱਡਾ ਸੈਟਬੈਕ ਲੱਗਿਆ। ਉਸ ਤੋਂ ਬਾਅਦ ਦੋ ਬੰਦੇ ਅਸੀਂ ਹੋਰ ਫੜੇ ਆ ਜੰਡਿਆਲਾ ਗੁਰੂ ਦੇ, ਦੋਨੇ ਭਰਾ ਨੇ। ਇੱਕ ਜੁਵੀਨਾਈਲ ਆ ਲੜਕਾ, ਉਹਦਾ ਨਾਮ ਨਹੀਂ ਆਪਾਂ ਦੱਸਦੇ, ਦੂਜਾ ਜਸ਼ਨਪ੍ਰੀਤ ਹੈ। ਉਹਨਾਂ ਦੀ ਵੀ ਸ਼ਮੂਲੀਅਤ ਇਸ ਸਾਰੇ ਹਰਕਤਾਂ ਦੇ ਵਿੱਚ ਆਈ ਹੈ। ਉਸੇ ਡੈਸਪਰੇਸ਼ਨ ਚ ਬਾਰ-ਬਾਰ ਮੈਨੂੰ ਲੱਗਦਾ ਕਿ ਮੀਡੀਆ ਕੋਲ ਜਾ ਕੇ ਤੇ ਆਪਣੀ ਜਿੱਦਾਂ ਪ੍ਰੈਜ਼ੈਂਸ ਜਾਂ ਹਾਜ਼ਰੀ ਲਵਾਉਣ ਦੀ ਕੋਸ਼ਿਸ਼, ਕਿਉਂਕਿ ਹੁਣ ਸ਼ਿਕੰਜਾ ਕਾਫੀ ਇਹਨਾਂ ਤੇ ਕੱਸਿਆ ਜਾ ਰਿਹਾ ਔਰ ਸਾਡੇ ਕੋਲ ਬੰਦੇ ਨਾਮਜ਼ਦ ਨੇ ਜਿਹੜੇ ਅਸੀਂ ਫੜਨ ਵਾਲੇ ਬਾਕੀ ਨੇ। ਜੇ ਆਪਾਂ ਦੇਖੀਏ ਕਿ ਪਹਿਲੇ ਮੋਡਿਊਲ ਦੇ ਵਿੱਚ ਜਿਹੜਾ ਲੜਕਾ ਹੈ ਅਵਾਨ ਪਿੰਡ ਦਾ, ਉਹਦਾ ਮੈਂ ਤੁਹਾਨੂੰ ਨਾਮ ਵੀ ਦੱਸ ਦਿੰਦਾ, ਉਹ ਵੀ ਜਿਹੜਾ ਇਹਦੇ ਚ ਵਾਂਟਡ ਹੈ। ਮੈਂ ਤੁਹਾਨੂੰ ਪ੍ਰੈਸ ਕਾਨਫਰੰਸ 'ਚ ਵੀ ਉਹ ਗੱਲ ਦੱਸੀ ਸੀਗੀ। ਅਮਨ ਖੋਖਰ, ਅਮਨ ਖੋਖਰ ਨਾਮ ਦਾ ਲੜਕਾ ਪਹਿਲਾਂ ਵੀ ਵਾਂਟਡ ਹੈ ਉਸ ਕੇਸ 'ਚ। ਉਸ ਤੋਂ ਇਲਾਵਾ ਦੋ ਤਿੰਨ ਜਣੇ ਹੋਰ ਨੇ ਜਿਹੜੇ ਸਾਡੇ ਨੇੜੇ ਦੇ ਡਿਸਟ੍ਰਿਕਟਸ ਨੇ, ਉਹ ਸਾਡੇ ਟਾਰਗੇਟ ਤੇ ਨੇ ਔਰ ਜਲਦੀ ਉਹਨਾਂ ਨੂੰ ਅਸੀਂ ਅਰੈਸਟ ਕਰਾਂਗੇ।
ਸਰ, ਆਖਰ ਕੀ ਵਜ੍ਹਾ ਕਿ ਜਿਹੜਾ ਥਾਣੇ ਦੇ ਬਾਹਰ ਜਿਹੜਾ ਬਲਾਸਟ ਕਰਕੇ ਦਹਿਸ਼ਤ ਪਾਈ ਜਾ ਰਹੀ?
ਦੇਖੋ, ਮੈਂ ਇਹਦੇ ਬਾਰੇ ਕੀ ਕਹਿ ਸਕਦਾ, ਪਰ ਅਸੀਂ ਜਿਹੜੀ ਤੁਹਾਨੂੰ ਇਨਵੈਸਟੀਗੇਸ਼ਨ ਦਾ ਪਾਰਟ ਮੈਂ ਕਲੀਅਰ ਕਰ ਸਕਦਾ। ਤੇ ਮੈਨੂੰ ਤਾਂ ਇਹ ਲੱਗ ਰਿਹਾ ਕਿ ਆਊਟ ਆਫ ਡੈਸਪਰੇਸ਼ਨ ਤੇ ਆਪਣੀ ਮਤਲਬ ਇੱਕ ਜਦੋਂ ਬੰਦੇ ਨੂੰ ਲੱਗਦਾ ਕਿ ਮੇਰੇ ਬੰਦੇ ਇੰਨੇ ਫੜੇ ਗਏ, ਤੇ ਉਹ ਨੈਚੁਰਲੀ ਆਪਣੀ ਹੋਂਦ ਹਰੇਕ ਬੰਦਾ ਦਿਖਾਉਣ ਦੀ ਕੋਸ਼ਿਸ਼ ਕਰਦਾ। ਪਰ ਅਸੀਂ ਇਨਵੈਸਟੀਗੇਸ਼ਨ ਪਾਰਟ ਦੇ ਵਿੱਚ ਕਾਫੀ ਅੱਗੇ ਤੱਕ ਪਹੁੰਚ ਚੁੱਕੇ ਹਾਂ ਔਰ ਕਾਫੀ ਸੈਟਬੈਕ ਲੱਗਿਆ। ਤੁਹਾਡੇ ਸਾਹਮਣੇ ਉਹ ਮੋਡਿਊਲ ਸਾਰਾ ਬਸਟ ਹੋਇਆ ਔਰ ਜਲਦੀ ਤੁਹਾਡੇ ਨਾਲ ਬਾਕੀ ਵੀ ਜਿਹੜੀਆਂ ਗੱਲਾਂ ਸ਼ੇਅਰ ਕੀਤੀਆਂ ਜਾਣਗੀਆਂ।
ਸਰ, ਪਰ ਜਦੋਂ ਸਵੇਰੇ ਸਵੇਰੇ ਪਹੁੰਚੇ ਸੀ ਤਾਂ ਉਦੋਂ ਮਲਬਾ ਜਿਹੜਾ ਇੱਥੋਂ ਕੱਢਿਆ ਜਾ ਰਿਹਾ ਸੀ, ਨਾਲ ਟੀਨਾਂ ਜਿਹੜੀਆਂ ਉੱਪਰ।
ਤੁਸੀਂ ਦੇਖ ਲਓ ਜੀ, ਜਿਹੜਾ ਮੈਂ ਤਾਂ ਦੇਖੋ ਕਿਸੇ ਨੂੰ ਤੁਹਾਡੇ ਨਾਲ ਹੀ ਮੈਂ ਅੰਦਰ ਆਇਆ ਤੇ ਐਵੇਂ ਹੀ ਮਤਲਬ ਆਪਾਂ ਗੱਲ ਨੂੰ ਉਹ ਵੀ ਨਾ ਕਰੀਏ।
ਕਵਰੇਜ ਕੀਤੀ ਨਾ।
ਅਸੀਂ ਕਵਰੇਜ ਕੀਤੀ, ਟੀਨਾਂ ਨਵੀਆਂ ਪਾਈਆਂ ਜਾ ਰਹੀਆਂ ਸੀ ਸਵੇਰੇ 4 ਵਜੇ।
ਹਾਂਜੀ। ਇਹ ਤੱਕ ਲੋਕਾਂ ਦੇ ਘਰਾਂ ਤੇ ਆਪਾਂ ਵੇਖਿਆ ਤਰੇੜਾਂ ਆਈਆਂ
ਤਰੇੜਾਂ ਆਈਆਂ ਹੋਈਆਂ।
ਹੋ ਸਕਦਾ ਬਾਹਰ, ਮੈਂ ਤਾਂ ਕਦੇ ਕੁਝ ਕਹਿ ਨਹੀਂ ਰਿਹਾ ਵੀ ਇੱਥੇ ਬਾਹਰ ਨੋਇਸ ਤਾਂ ਆਈ ਹੈ, ਪਰ ਡੈਮੇਜ ਦੀ ਗੱਲ ਆਪਾਂ ਕਰ ਰਹੇ ਹਾਂ, ਡੈਮੇਜ ਨਹੀਂ ਕੋਈ ਹੋਇਆ। ਔਰ ਸਾਰੇ ਤੁਸੀਂ ਅੰਦਰ ਆਪਾਂ ਥਾਣੇ ਦੇ ਵਿੱਚ ਹੀ ਬੈਠੇ ਆ, ਕੋਈ ਬਾਹਰੋਂ ਬੈਠੇ ਤਾਂ ਗੱਲ ਨਹੀਂ ਕਰ ਰਹੇ। ਜੇ ਕੋਈ ਇਹੋ ਜਿਹੀ ਗੱਲ ਹੁੰਦੀ ਤਾਂ ਕਿਸ ਤਰ੍ਹਾਂ ਉਹਨੂੰ ਕੋਈ ਲੁਕੋਇਆ ਜਾ ਸਕਦਾ?
ਸਰ, 12 ਦੇ ਲਈ ਆਪਾਂ ਦੋਸ਼ੀ ਫੜ ਵੀ ਚੁੱਕੇ ਆ। ਇਹ ਚੱਕਰ ਕੀ ਜਿਹੜਾ ਬਾਰ-ਬਾਰ ਪੁਲਿਸ ਥਾਣੇ ਤਰ ਰਹੀ, ਕੋਈ ਮਾੜਾ ਮੋਟਾ ਕਲੂ ਤੇ ਮਿਲਿਆ ਹੋਊਗਾ।
ਲੱਗੇ ਹੋਏ ਆ ਜੀ, ਉਹ ਸਾਰਾ ਅਸੀਂ ਕਲੀਅਰ ਕਰਕੇ ਤੁਹਾਨੂੰ ਦੱਸਾਂਗੇ। ਇੱਕ ਦੋ ਦਿਨ ਚ ਹੀ ਤੁਹਾਨੂੰ ਦੁਬਾਰਾ ਬਰੀਫਿੰਗ ਇਹਦੇ ਬਾਰੇ ਕਰਾਂਗੇ, ਕਿਉਂਕਿ ਸਾਡਾ।